ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਪੁਰਾਣਾ ਸ਼ਾਲਾ ਪੁਲਿਸ ਸਟੇਸ਼ਨ ਦੇ ਚੌਂਕ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਰਾਤ ਦੇ ਸਮੇਂ ਦਿਲ ਦਹਿਲਾਉਣ ਵਾਲੀ ਲੁੱਟ ਦੀ ਘਟਨਾ ਵਾਪਰੀ। ਚੋਰਾਂ ਨੇ ਦੁਕਾਨ ਦੇ ਚੌਕੀਦਾਰ ਦੀਆਂ ਬਾਹਾਂ ਬੰਨ੍ਹ ਕਰਕੇ ਗੱਟਰ ਵਰਗੇ ਟੋਏ ਵਿੱਚ ਸੁੱਟ ਦਿੱਤਾ ਅਤੇ ਦੁਕਾਨ ਦੇ ਤਾਲੇ ਤੋੜ ਕੇ ਤਿੰਨ ਪੁਆਇੰਟ ਪੰਜ ਔਂਸ ਚਾਂਦੀ, ਬਾਰਾਂ ਮੁੰਦਰੀਆਂ, ਦੋ ਦਸ਼ਮਲਵ ਪੰਜ ਤੋਲੇ ਸੋਨਾ, ਬੱਚਿਆਂ ਦੀਆਂ ਦਸ ਮੁੰਦਰੀਆਂ ਅਤੇ ਤੇਈ ਹਜ਼ਾਰ ਰੁਪਏ ਨਗਦੀ ਚੋਰੀ ਕਰ ਲਈ। ਦੁਕਾਨ ਮਾਲਕ ਵਿਨੋਦ ਕੁਮਾਰ ਦੇ ਪੁੱਤਰ ਸੁਰਿੰਦਰ ਨਾਥ ਨੇ ਦੱਸਿਆ ਕਿ ਉਹ ਰਾਤ ਅੱਠ ਵਜੇ ਦੁਕਾਨ ਬੰਦ ਕਰਕੇ ਘਰ ਚਲੇ ਗਏ ਸਨ। ਤਕਰੀਬਨ ਰਾਤ ਬਾਰਾਂ ਬਾਰਾਂ ਵਜੇ ਸਿਕਿਉਰਿਟੀ ਸੈਂਸਰ ਦਾ ਅਲਾਰਮ ਵੱਜਾ। ਜਦੋਂ ਉਹ ਨੇੜੇ ਗਏ ਤਾਂ ਵੇਖਿਆ ਕਿ ਦੁਕਾਨ ਦੇ ਤਾਲੇ ਅਤੇ ਸ਼ੀਸ਼ੇ ਟੁੱਟੇ ਹੋਏ ਸਨ ਅਤੇ ਕੁਝ ਕੀਮਤੀ ਸਾਮਾਨ ਖਿਲਰਿਆ ਹੋਇਆ ਸੀ। ਚੋਰ ਡੀਵੀਆਰ ਵੀ ਆਪਣੇ ਨਾਲ ਲੈ ਗਏ। ਚੌਕੀਦਾਰ ਨੂੰ ਗੱਟਰ ਵਿੱਚ ਬੰਦੀ ਬਣਾਇਆ ਗਿਆ। ਪੁਰਾਣਾ ਸ਼ਾਲਾ ਅੱਡੇ ਵਿੱਚ ਪਹਿਲਾਂ ਵੀ ਚੋਰੀਆਂ ਹੋਈਆਂ ਹਨ।
ਨਹੀਂ, ਰਾਤੀ ਉਹ ਸਾਨੂੰ ਸਿਕਿਉਰਿਟੀ ਅਲਾਰਮ ਤੇ ਆ ਗਿਆ ਸੀ, ਬੈਲ ਆ ਗਈ ਤੇ ਮੈਂ ਉਸੇ ਲਈ ਜਾਣੀ ਕਿ ਚੱਲ
ਨਹੀਂ, ਸਿਕਿਉਰਿਟੀ ਬਿੱਲ ਕੀ ਕੋਈ ਅੰਦਰ ਸਿਸਟਮ ਲੱਗਾ ਹੋਇਆ?
ਸਿਸਟਮ ਲੱਗਾ ਆ ਹਾਂਜੀ।
ਅੱਛਾ ਜੀ।
ਆ ਗਈ ਤੇ ਫਿਰ ਮੈਂ ਉਸ ਲਈ ਚੌਂਕੀਦਾਰ ਨੂੰ ਫੋਨ ਕੀਤਾ। ਚੌਂਕੀਦਾਰ ਕਹਿੰਦਾ ਮੈਂ ਥੋੜ੍ਹੀ ਦੇਰ ਤੱਕ ਆਣ ਕੇ ਮੈਂ ਦੇਖਦਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਜਿਨ ਉਹ ਦੁਬਾਰਾ ਫੋਨ ਕੀਤਾ, ਉਹਨੇ ਫੋਨ ਚੁੱਕਣਾ ਬੰਦ ਕਰਤਾ। ਫਿਰ ਮੈਂ ਖੁਦ ਇੱਥੇ ਪਹੁੰਚਿਆ, ਪਹੁੰਚ ਗਿਆ।
ਅੱਛਾ, ਪਹਿਲਾਂ ਚੌਂਕੀ। ਠੀਕ ਹੈ ਜੀ।
ਤੇ ਇਹਨਾਂ ਪੰਦਰਾਂ ਮਿੰਟ ਬਾਅਦ ਦੇਖਿਆ ਤਾਂ ਸ਼ਟਰ ਬੰਦ ਹੀ, ਸ਼ਟਰ ਉੱਤੇ ਹੀ ਚੁੱਕਿਆ ਹੋਇਆ ਦਾ ਸੀ ਤੇ ਸ਼ੀਸ਼ਾ ਟੁੱਟਾ ਹੋਇਆ ਸੀ।
ਫਿਰ ਕੀ ਦੇਖਿਆ? ਅੱਛਾ ਜੀ। ਨਹੀਂ, ਫੁੱਲ ਚੁੱਕਿਆ ਸੀ ਜਾਂ ਹਾਫ ਚੁੱਕਿਆ ਸੀ?
ਹਾਂਜੀ, ਫੁੱਲ ਫੁੱਲ ਸੇਮ।
ਫੁੱਲ ਚੁੱਕਿਆ ਸੀ, ਸ਼ੀਸ਼ਾ ਟੁੱਟਿਆ ਹੋਇਆ ਸੀ।
ਹਾਂਜੀ, ਆਹ ਸ਼ੀਸ਼ਾ ਖੁੱਲ੍ਹਾ ਹੈ, ਸ਼ੀਸ਼ਾ ਟੁੱਟਿਆ ਹੋਇਆ ਸੀ। ਸ਼ੀਸ਼ਾ ਖੋਲ੍ਹ ਕੇ ਤੇ ਅੰਦਰੋਂ ਸਾਰਾ ਸਮਾਨ, ਤਿੰਨ ਤੋਂ ਲੈ ਕੇ ਚਾਰ ਕਿਲੋ ਦੇ ਕਰੀਬ ਚਾਂਦੀ, ਠੀਕ ਨਾ, ਤੇ ਇੱਕ ਦਰਜਨ ਦੇ ਕਰੀਬ ਇੱਕ ਟਰੇ 'ਚ ਮੁੰਦਰੀਆਂ ਲੱਗੀਆਂ ਲੇਡੀਜ਼ ਜੈਂਟਸ।
ਅੱਛਾ, ਇੱਕ ਦਰਜਨ ਗੋਲਡ, ਪਿਓਰ ਗੋਲਡ।
ਹਾਂ ਹਾਂਜੀ, ਨਹੀਂ, ਅ, ਰਿੰਗਾਂ ਸੀ, ਜਾਣੀ ਕਿ ਢਾਈ ਕੁ ਤੋਲੇ ਦੇ ਲਾ ਲਓ ਅੰਦਾਜ਼ਾ, ਸਮਥਿੰਗ ਤੇਈ ਹਜ਼ਾਰ ਕੁਛ ਸੀ।
ਰਿੰਗ ਜਾਣੀ। ਅੱਛਾ ਜੀ।
ਉਹ ਕੈਸ਼ ਪਿਆ ਦਾ ਸੀ, ਛੋਟੇ ਛੋਟੇ ਬੱਚਿਆਂ ਦੀਆਂ।
ਨਹੀਂ, ਉਹ ਕੈਸ਼ ਕਿੱਥੇ ਛੱਡਿਆ ਗਿਆ?
ਨਹੀਂ, ਉਹ ਵੀ ਲੈ ਗਏ। ਛੋਟੇ ਛੋਟੇ ਬੱਚਿਆਂ ਦੀਆਂ ਵਾਲੀਆਂ ਵਗੈਰਾ।
ਉਹ ਵੀ ਲੈ ਗਏ, ਉਹ ਵੀ ਲੈ ਗਏ, ਉਹ ਵੀ ਲੈ ਗਏ ਕੈਸ਼ ਵੀ।
ਹਾਂਜੀ, ਛੋਟੇ ਛੋਟੀਆਂ ਵਾਲੀਆਂ, ਤੀਲੀਆਂ, ਕੋਕੇ ਹੁੰਦੇ ਜਿਹੜੇ ਪੱਤਿਆਂ 'ਚ, ਉਹ ਵੀ ਨਾਲ ਹੀ ਲੈ ਗਏ।
ਅੱਛਾ ਜੀ। ਅੱਛਾ, ਇਹ ਸਾਰਾ ਸਮ-
ਇਹ ਸ਼ੀਸ਼ੇ ਵਗੈਰਾ ਦਾ ਨੁਕਸਾਨ ਹੋਇਆ।
ਸੀ ਉਹ। ਅੱਛਾ, ਭੰਨ ਤੋੜ ਹੋਈ ਆ।
ਹਾਂਜੀ ਹਾਂਜੀ, ਦਸ ਲੱਖ ਦੇ ਕਰੀਬ, ਦਸ ਲੱਖ।
ਨੌ ਦਸ ਲੱਖ ਦੇ।
ਹਾਂ, ਕਦੇ ਆ ਉਹ ਤੱਕ ਨਹੀਂ ਪਹੁੰਚੇ, ਉਹ ਉਹ ਅਜੇ ਤੱਕ ਉਹ ਸੇਫ ਹੈ, ਉਹ ਉੱਥੇ ਤੱਕ ਨਹੀਂ ਪਹੁੰਚੇ।
ਅੱਛਾ, ਇਹ ਇੱਕ ਉਹ ਤਿਜੋਰੀ 'ਚ ਰੱਖ ਦਿੱਤੇ, ਤਿਜੋਰੀ ਸੇਫ ਆ।
ਜਿਹੜਾ ਕਾਊਂਟਰਾਂ 'ਚ ਲੱਗਾ ਸਮਾਨ ਉਹ ਲੈ ਗਏ।
ਨਹੀਂ, ਮੇਰਾ ਮਤਲਬ ਸੀ।
ਡੇਢ ਸਾਲ ਹੋ ਗਿਆ ਅੱਡੇ ਦੇ ਵਿੱਚ ਲਗਾਤਾਰ ਚੌਂਕੀਦਾਰ ਜਿਹੜੇ ਆਪਣਾ ਕੰਮ ਕਰਦੇ ਪਏ ਸੀ।
ਠੀਕ ਹੈ।
ਮੇਰੀ ਸਾਲ ਡੇਢ ਸਾਲ ਤੋਂ ਕੋਈ ਵਾਰਦਾਤ ਨਹੀਂ ਹੋਈ।
ਅੱਛਾ ਜੀ।
ਸਾਲ ਕੁ ਤੋਂ ਹੁਣ ਹੀ ਅੱਜ ਮਤਲਬ ਰਾਤ ਦੀ ਗੱਲ ਹੈ, ਮਤਲਬ ਉਦੋਂ ਵਾਰਦਾਤ ਹੋਈ ਆ।
ਅੱਛਾ ਜੀ।
ਉਹ ਵੀ ਮਤਲਬ ਰਾਤੀ ਭਾਜੀ ਉਹਨਾਂ ਦਾ ਮੈਨੂੰ ਫੋਨ ਆਇਆ ਪੌਣੇ ਕੁ ਤਿੰਨ ਵਜੇ ਨਾਲ। ਮੈਨੂੰ ਕਹਿੰਦੇ, ਰਵੀ, ਇੱਦਾਂ ਇੱਦਾਂ ਮੇਰੀ ਦੁਕਾਨ 'ਤੇ ਚੋਰੀ ਹੋਈ ਆ ਤੇ ਇੱਥੇ ਆਓ ਚੌਂਕ 'ਚ।
ਠੀਕ ਹੈ। ਹਾਂਜੀ। ਠੀਕ ਹੈ।
ਜਦੋਂ ਅਸੀਂ ਆਏ ਚੌਂਕ ਦੇ ਵਿੱਚ, ਚੌਂਕੀਦਾਰਾਂ ਨੂੰ ਪਹਿਲੇ ਨੰਬਰ 'ਤੇ ਫੋਨ ਲਾਇਆ, ਇਹਨਾਂ ਨੇ ਸਾਡੇ ਫੋਨ ਨਹੀਂ ਚੁੱਕੇ ਹੈਗੇ, ਦੋਨਾਂ ਨੇ ਨਹੀਂ ਚੁੱਕੇ ਹੈਗੇ ਫੋਨ।
ਫੋਨ ਨਹੀਂ ਚੱਕਿਆ? ਫੋਨ ਨਾ।
ਬਾਅਦ ਵਿੱਚ ਅੱਧਾ ਅੱਧੇ ਕੁ ਘੰਟੇ ਬਾਅਦ ਉਹਨਾਂ ਨੇ ਸਾਡਾ ਫੋਨ ਚੁੱਕਿਆ, ਕਹਿੰਦੇ ਸਾਨੂੰ ਬੰਨ੍ਹ ਕੇ ਤੇ ਉਹ ਗਟਰ ਦੇ ਵਿੱਚ ਸੁੱਟ ਕੇ ਦੇ।
ਠੀਕ ਹੈ।
ਅਸੀਂ ਰਾਤੀ ਜਾ ਕੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ, ਮੁਲਾਜ਼ਮ ਆਏ ਦੋ, ਉਹਨਾਂ ਨੇ ਵੀ ਮਤਲਬ ਲਿਖਤ ਪੜਤ ਕੀਤੀ, ਦੇਖਿਆ ਸਾਰਾ ਮੌਕਾ ਮੁੱਕਾ।
ਅੱਛਾ, ਗਟਰ 'ਚ। ਅੱਛਾ ਜੀ।
ਉਹ ਸਾਡੇ ਨਾਲ ਗਏ ਜਿੱਥੇ ਇਹਨਾਂ ਨੂੰ ਬੰਨ੍ਹ ਕੇ ਸੁੱਟ ਕੇ ਗਏ ਦੇ ਸੀ।
ਅੱਛਾ ਜੀ।
ਉਹ ਜਾ ਕੇ ਦੇਖਿਆ ਉੱਥੇ ਨਾ, ਕਹਿੰਦੇ ਸਾਨੂੰ ਨਾ ਲੋਈ ਦੇ ਨਾਲ ਬੰਨ੍ਹ ਦਿੱਤੇ ਦਾ ਸੀ, ਲੋਈ ਦੀਆਂ ਲੀਰਾਂ ਲੀਰਾਂ ਕਰਕੇ ਹੀ ਲਿਬੜੇ ਦੇ ਤੇ ਲੀਰਾਂ ਹੀ ਜਿਹੜੀਆਂ ਪਈ ਦੀਆਂ, ਮਤਲਬ ਉਹਦੇ ਵਿੱਚ ਦੇਖਿਆ ਤੇ ਲੋਈ ਇੱਕ ਦੋ ਬਾਹਰ ਹੀ ਪਈ ਦੀ ਉਹਨਾਂ ਦੀ, ਤੇ ਡੰਡੇ ਡੁੰਡੇ ਇਹਨਾਂ ਦੇ ਉੱਥੇ ਹੀ ਪਏ ਦੇ।
ਅੱਛਾ ਜੀ। ਨਹੀਂ, ਜੋ ਗਟਰ। ਅੱਛਾ ਜੀ। ਠੀਕ ਹੈ।
ਉੱਥੇ ਹੀ ਸਾਨੂੰ ਇਹਨਾਂ ਦੀਆਂ ਜਿਨ੍ਹਾਂ ਦੇ ਵਿੱਚ ਇਹਨਾਂ ਦਾ ਸਮਾਨ ਹੀ ਪਏ ਦਾ, ਤਿੰਨ ਕੁ ਟਰੇਆਂ ਬਰਮਾ- ਅ, ਬਰਾਮਦ ਹੋਈਆਂ ਉੱਥੋਂ।
ਠੀਕ ਹੈ। ਠੀਕ ਹੈ ਜੀ।
ਹਾਂ, ਤੇ ਉਹਨਾਂ ਨੂੰ ਪੁੱਛਿਆ, ਕਹਿੰਦੇ ਫਿਰ ਬਾਅਦ ਚ ਸਾਨੂੰ ਮਤਲਬ ਪਿਸਤੌਲ ਦੀ ਨੋਕ ਤੇ ਲੈ ਗਏ ਸੀ ਉੱਧਰ। ਤੇ ਉੱਧਰ ਜਾ ਕੇ ਕਹਿੰਦਾ ਸਾਨੂੰ ਪਹਿਲੇ ਜਦੋਂ ਅੱਧੇ ਪੌਣੇ ਘੰਟੇ ਬਾਅਦ ਉਹਨਾਂ ਨੇ ਛੱਡਿਆ, ਤੇ ਛੱਡ ਕੇ ਕਹਿੰਦਾ ਜੀ ਇੱਧਰੋਂ ਆਏ, ਬਾਗ ਵਾਲੇ ਪਾਸਿਓਂ ਆਏ ਆ ਉਹ ਨਿਕਲ ਕੇ।
ਅੱਛਾ ਜੀ। ਉਹਨਾਂ ਨੇ ਦੱਸਿਆ ਵੀ ਉਹ ਕਾਹਦੇ ਤੇ ਸਵਾਰ ਸੀਗੇ?
ਕਹਿੰਦੇ ਨਹੀਂ, ਉਹ ਪੈਦਲ ਹੀ ਕਹਿੰਦਾ ਉੱਧਰੋਂ ਆਏ, ਆਪਣੇ ਸਕੂਲ ਵਾਲੇ ਪਾਸਿਓਂ ਪੈਦਲ ਆਏ ਆ, ਪੈਦਲ ਆਏ ਚਾਰ ਪੰਜ।
ਪੈਦਲ ਆਏ ਨੇ। ਤੇ ਉਹਨਾਂ ਕੋਲ ਪਿਸਤੌਲ ਸੀਗਾ?
ਪਿਸਤੌਲ ਸੀਗਾ। ਇਹੀ ਮਤਲਬ ਕਹਿੰਦੇ ਸੀ ਜੀ ਤੇਰੇ ਦੋ ਮੁੰਡੇ ਆ, ਤੇਰੇ ਤਿੰਨ ਮੁੰਡੇ, ਮੈਂ ਤਿੰਨਾਂ ਕਿਸੇ ਨੂੰ ਨਹੀਂ ਰਹਿਣ ਦੇਣਾ ਚਾਹੀਦਾ, ਤੂੰ ਰੋਲਾ ਰੱਪਾ ਪਾਇਆ ਕੋਈ ਵੀ ਗੱਲ ਉਹਨਾਂ ਨੂੰ।
ਹਾਂਜੀ। ਧਮਕੀਆਂ ਦੇਤੀਆਂ ਹਾਂ, ਇਹਨਾਂ
ਸਭ ਤੋਂ ਵੱਡੀ ਨਲਾਇਕੀ ਤੇ ਇਸ ਪਰ ਪੁਲਿਸ ਪ੍ਰਸ਼ਾਸਨ ਦੀ ਆ, ਜਿੱਥੇ ਹਰ ਟਾਈਮ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਹਰ ਟਾਈਮ ਇੱਥੇ ਚੌਵੀ ਘੰਟੇ ਪੁਲਿਸ ਦੀ ਡਿਊਟੀ ਹੁੰਦੀ ਸੀ। ਬੜਾ ਮੇਨ ਔਰ ਬੜਾ ਇਤਿਹਾਸਕ ਅੱਡਾ ਪੁਰਾਣਾ ਸ਼ਾਲਾ ਚੁਰਾਹਾ ਵਾ, ਨੈਸ਼ਨਲ ਹਾਈਵੇ ਰੋਡ ਵਗਦਾ। ਇੱਥੇ ਵੱਡੀ ਨਲਾਇਕੀ ਜਿਹੜੀ ਆ ਨਾ ਪ੍ਰਸ਼ਾਸਨ ਦੀ ਆ ਵੀ ਇੱਥੇ ਕੋਈ ਵਾਰਦਾਤ ਕਰ ਜੇ ਤੇ ਕੋਈ ਨਹੀਂ ਪੁੱਛਦਾ ਕਿਸ ਦਾ। ਇਹ ਐਡੀ ਵੱਡੀ ਚੋਰੀ ਹੋ ਗਈ ਆ, ਅਜੇ ਤੱਕ ਐਸਐਚਓ ਪੁਰਾਣਾ ਸ਼ਾਲਾ ਇੱਥੇ ਆ ਕੇ ਇਹ ਉਹਨੇ ਵੇਖਿਆ ਨਹੀਂ, ਮੌਕਾ ਨਹੀਂ ਵੇਖਿਆ। ਰਾਤ ਦੋ ਤਿੰਨ ਵਜੇ ਦੀ ਚੋਰੀ ਹੋਈ ਹੋਏ, ਅਜੇ ਤੱਕ ਐਸਐਚਓ ਇੱਥੇ ਨਹੀਂ ਆਇਆ। ਔਰ ਰਾਤ ਫਾਰਮੈਲਿਟੀ ਕਰਕੇ ਲੈ ਗਏ ਆ। ਸਾਨੂੰ ਆ ਕੇ ਵਿਸ਼ਵਾਸ ਦੇਣ ਵੀ ਅਸੀਂ ਪ੍ਰਸ਼ਾਸਨ ਵਿੱਚ ਸਾਰਾ ਕੰਮ ਕਰ ਰਹੇ ਹਾਂ, ਅਸੀਂ ਉਹਦੀ ਦੇਖ ਪਰ- ਚੋਰਾਂ ਨੂੰ ਲੱਭ ਰਹੇ ਹਾਂ। ਉਹ ਦੱਸਣ, ਅਜੇ ਤੱਕ ਨਹੀਂ ਸਾਡੇ ਕੋਲ ਕੋਈ ਵੀ ਆਇਆ। ਐਡੀ ਚੋਰੀ ਹੋਣ ਦੇ ਬਾਵਜੂਦ ਵੀ ਕੱਲ੍ਹ ਨੂੰ ਅੱਜ ਇਹ ਚੋਰੀ ਹੋਈ ਆ, ਅਗਲੇ ਦਿਨ ਹੋਰ ਕੋਈ ਹੋ ਜਾਏਗੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇੱਥੇ ਆ ਕੇ ਐਸਐਚਓ ਸਾਨੂੰ ਵਿਸ਼ਵਾਸ ਦਿਵਾਵੇ ਵੀ ਬੰਦੇ ਅਸੀਂ ਟਰੇਸ ਕਰਨੇ ਆ ਦਿਹਾੜੀ ਡੰਗ ਵਿੱਚ ਤੇ ਅਸੀਂ ਇਹਦਾ ਸਮਾਨ ਗਰੀਬ ਦਾ ਵਾਪਸ ਕਰਾਉਂਦੇ ਆ। ਇਹ ਬੜੀ ਪੁਰਾਣੀ ਦੁਕਾਨ ਆ, ਇਹ ਵੀਹ ਪੱਚੀ ਸਾਲ ਤੋਂ ਦੁਕਾਨ ਪੁਰਾਣੀ ਆ। ਇਹ ਉਹਨਾਂ ਨੇ ਆਪਣੇ ਕੈਮਰੇ ਲਾਏ ਹੋਏ ਆ, ਆਪਣੇ ਜਿਹੜੇ ਜੰਤਰ ਲਾਏ ਹੋਏ ਆ ਵੀ ਮੈਨੂੰ ਕੋਈ ਛੇੜਛਾੜ ਕਰੇ।
ਆ ਬੈਲ ਗਈ ਆ।
ਬੈਲ ਵੀ ਗਈ ਆ। ਸਾਰਾ ਪ੍ਰ- ਪ੍ਰਸ਼ਾਸਨ ਕੀ ਕਰ ਰਿਹਾ ਅਜੇ ਤੱਕ? ਜਿਹੜਾ ਪ੍ਰਸ਼ਾਸਨ ਦੀ ਸਾਨੂੰ ਤਾਂ ਲੱਭੀ ਨਹੀਂ ਕੋਈ ਕਾਰਗੁਜ਼ਾਰੀ। ਇਸ ਕਰਕੇ ਬੇਨਤੀ ਹੈ ਵੀ ਇੱਥੇ ਪ੍ਰਸ਼ਾਸਨ ਆ ਕੇ, ਪੁਲਿਸ ਆ ਕੇ ਸਾਰੇ ਨੂੰ ਟਰੇਸ ਕਰਕੇ ਸਾਨੂੰ ਵਿਸ਼ਵਾਸ ਦਿਵਾਵੇ, ਨਹੀਂ ਤੇ ਅਸੀਂ ਅੱਡਾ ਜਾਮ ਕਰ ਦਿਓ ਵੀ ਅਸੀਂ ਬੰਦੇ ਟਰੇਸ ਕਰ ਲੈਂਦੇ ਹਾਂ।
Star News Punjabi T V ਲਈ ਗੁਰਦਾਸਪੁਰ ਤੋਂ ਲਵਪ੍ਰੀਤ ਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.